ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ, ਮੇਰੇ ਵੱਡੇ ਭਰਾ ਸਾਡੇ ਐਲਓਪੀ ਪੰਜਾਬ ਅਸੈਂਬਲੀ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਹੁਣੇ ਮੇਰੀ ਭੈਣ ਅਰੁਣਾ ਜੀ ਬੋਲ ਕੇ ਗਏ ਨੇ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪਾੜਾ ਸਾਹਿਬ ਹਰਪ੍ਰਤਾਪ ਅਜਨਾਲਾ ਜੀ, ਅਮਿਤ ਵਿਜ ਜੀ, ਮੇਅਰ ਸਾਹਿਬ ਬਟਾਲੇ ਤੋਂ, ਸਾਡੇ ਮੇਰਾ ਛੋਟਾ ਵੀਰ ਸੰਦੀਪ ਸਿੰਘ ਸੰਧੂ ਸਾਡੇ ਜਨਰਲ ਸੈਕਟਰੀ ਨੇ, ਮਨਦੀਪ ਜੀ ਤੇ ਮੇਰਾ ਭਤੀਜਾ ਕੁਲਬੀਰ ਸਿੰਘ ਜੀਰਾ। ਠੀਕ ਨਹੀਂ ਲੱਗਾ? ਜੀਰਾ ਹਰ ਚੀਜ਼ 'ਚ ਪੈਂਦਾ ਕਿ ਨਹੀਂ ਪੈਂਦਾ? ਤੇ ਇਹ ਸਵਾਦ ਵੀ ਜੀਰੇ ਨਾਲੋਂ ਵੱਧ ਦਿੰਦਾ। ਤੇ ਸਟੇਜ ਤੇ ਬੈਠੇ ਸਾਡੇ ਬਲਾਕਾਂ ਦੇ ਪ੍ਰਧਾਨ, ਵਾਈਸ ਪ੍ਰੈਜ਼ੀਡੈਂਟ ਟੀਨਾ ਚੌਧਰੀ ਜੀ, ਅੱਜ ਗਰਮੀ ਵੀ ਬਹੁਤ ਆ ਤੇ ਪਹਿਲਾਂ ਸਾਰਿਆਂ ਨੂੰ ਸੰਗਰਾਂਦ ਦੀਆਂ ਬਹੁਤ ਬਹੁਤ ਮੁਬਾਰਕਾਂ। ਆ ਜਿਹੜੇ ਹੁਣ ਛਬੀਲ ਦੇ ਲਾਗੇ ਤੁਰੇ ਜਾਂਦੇ, ਬਹਿ ਜਾਓ ਚੁੱਪ ਇੱਕ ਮਿੰਟ, ਬਹਿ ਜਾਓ, ਬਹਿ ਜਾਓ। ਉਹ ਬਾਰਡਰ ਵਾਲਿਓ, ਆ ਗੁਰਮੇਜ ਹੋਣੀ ਖੜੇ ਨੇ ਸਾਰੇ, ਬਾਕੀ ਜਿੰਨੇ ਤੁਸੀਂ ਬੈਠੇ ਹੋ। ਪਾੜਾ ਸਾਹਿਬ, ਇਹਨਾਂ ਬੰਦਿਆਂ ਨੂੰ ਆ ਜਿੰਨੇ ਸਾਹਮਣੇ ਬੈਠੇ ਨੇ ਸਰਪੰਚ, ਗੈਂਗਸਟਰਾਂ ਨੇ ਜਿੰਨੀਆਂ ਇਹਨਾਂ ਨੂੰ ਟੈਲੀਫੋਨ ਕੀਤੇ, ਤੁਹਾਡਾ ਮੈਂ ਕਦੀ ਦੇਣ ਨਹੀਂ ਦੇ ਸਕਦਾ। ਇਹ ਨਹੀਂ ਡਰੇ, ਹੋਰ ਕੋਈ ਭਾਵੇਂ ਡਰ ਗਿਆ ਹੋਵੇ। ਇਹਨਾਂ ਨੇ ਠੋਕ ਕੇ ਜਵਾਬ ਦਿੱਤੇ ਕਿ ਅਸੀਂ ਕਾਂਗਰਸੀ ਤੇ ਕਾਂਗਰਸ ਨੂੰ ਵੋਟਾਂ ਪਾਵਾਂਗੇ। ਇਹ ਤੇ ਅੱਤਵਾਦ ਚ ਨਹੀਂ ਡਰੇ ਤੇ ਇਹਨਾਂ ਤੇ ਆ ਜਿਹੜੇ ਗੈਂਗਸਟਰ ਆ, ਇਹ ਤੇ ਅਸੀਂ ਉਦਾਂ ਹੀ ਪੈਰਾਂ ਨਾਲ ਮਲ ਦੇਣੇ ਨੇ। ਉਹਦੇ ਵਿੱਚ ਕਹਿ ਕੇ ਗਿਆ, ਇੱਥੋਂ ਦਾ ਐਸਐਚਓ ਚਿੱਟੇ ਦਿਨ ਨਸ਼ਾ ਵਿਕਾਉਂਦਾ। ਕਈ ਵਾਰ ਡੀਆਈਜੀ ਨੂੰ ਕਹਿ ਦਿੱਤਾ, ਕਈ ਵਾਰ ਡੀਜੀਪੀ ਨੂੰ ਕਹਿ ਦਿੱਤਾ, ਇਹ ਨੋਟ ਕਰ ਲੈ, ਸਾਡੇ ਕੋਲ ਇਹਦੀਆਂ ਰਿਕਾਰਡਿੰਗ ਨੇ, ਸਾਡੇ ਕੋਲ ਇਹਦੀਆਂ ਜਿਹੜਿਆਂ ਪਿੰਡਾਂ ਦੇ ਵਿੱਚੋਂ ਇਹ ਚਿੱਟਾ ਵਿਕਾਉਂਦਾ ਉਹਨਾਂ ਦੀਆਂ ਰਿਕਾਰਡਿੰਗ ਸਾਡੇ ਕੋਲ ਨੇ। ਇਹਨੂੰ ਪਹਿਲੇ ਦਿਨ ਆ ਕੇ ਹੈਰੋਇਨ ਜਿੰਨੀ ਇਹਨੇ ਵਿਕਾਈ ਆ ਸਾਰੀ ਇਹਦੇ ਹੱਡਾਂ ਚੋਂ ਕੱਢਾਂਗੇ।
ਇੱਥੋਂ ਦਾ ਡੀਐਸਪੀ, ਮੈਂ ਕਦੀ ਤਾਂ ਡੀਐਸਪੀ ਨੂੰ ਟੈਲੀਫੋਨ ਕੀਤਾ ਨਾ ਇਸ ਇੱਕ ਐਸਐਚਓ ਨੂੰ ਕੀਤਾ। ਇੱਥੋਂ ਦਾ ਡੀਐਸਪੀ ਗੈਂਗਸਟਰਾਂ ਦੇ ਨਾਲ ਰਲਿਆ। ਪਹਿਲਾਂ ਵੀ ਮੈਂ ਇਸੇ ਕਰਕੇ ਕੱਢਿਆ ਸੀ, ਉਹਦੀ ਸ਼ਿਕਾਇਤ ਕੀਤੀ ਸੀ ਕਿ ਉਹ ਗੈਂਗਸਟਰਾਂ ਦੇ ਨਾਲ ਰਲਿਆ ਸੀ। ਇਹ ਡੀਐਸਪੀ ਗੈਂਗਸਟਰਾਂ ਦੇ ਨਾਲ ਰਲ ਕੇ ਪੂਰੇ ਜ਼ਿਲ੍ਹੇ ਦੇ ਵਿੱਚ ਇਹ ਫਿਰੌਤੀਆਂ ਉਹਨਾਂ ਦੀਆਂ ਇਕੱਠੀਆਂ ਇੱਥੋਂ ਦਾ ਡੀਐਸਪੀ ਕਰਦਾ। ਪਰ ਬਾਜਵਾ ਸਾਹਿਬ, ਅਸੈਂਬਲੀ ਦੇ ਵਿੱਚ ਇੱਕ ਚੀਜ਼ ਜ਼ਰੂਰ ਬੋਲਿਓ। ਸਾਡੇ ਬਲਾਕ ਦੇ ਪ੍ਰਧਾਨ ਬੈਠੇ ਨੇ ਸ਼ਰਮਾ ਜੀ, ਇਹ ਮੇਅਰ ਸਾਹਿਬ, ਜਿਹੜਾ ਤੁਹਾਡਾ ਐਮਐਲਏ ਆ ਨਾ, ਗਲਤੀਆਂ ਸਾਡੀਆਂ ਵੀ ਨੇ। ਜਦੋਂ ਅਸੀਂ ਕਾਂਗਰਸ ਨੂੰ ਥੋੜਾ ਜਿਹਾ ਢਿੱਲ ਦਿੰਦੇ ਆ ਨਾ, ਇਹਦੇ ਸਭ ਤੋਂ ਪਹਿਲਾਂ ਬਾਜਵਾ ਸਾਹਿਬ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਸ਼ਰਾਬ ਦੇ ਠੇਕਿਆਂ 'ਚ ਗੈਂਗਸਟਰਾਂ ਦਾ ਹਿੱਸਾ। ਇਹਨਾਂ ਪੁੱਛ ਲਓ ਕਿਹੜੇ ਕਿਹੜੇ ਗੈਂਗਸਟਰ ਦਾ। ਇੱਕ ਗੈਂਗਸਟਰ ਦੀ ਮਾਂ ਹਰ ਰੋਜ਼ ਹਿਸਾਬ ਲੈਣ ਜਾਂਦੀ ਆ ਠੇਕਿਆਂ ਤੋਂ, ਤੇ ਕਿੱਥੋਂ ਪੰਜਾਬ ਬਾਜੂ? ਜਿਹੜਾ ਕਹਿੰਦਾ ਮੈਂ ਨਸ਼ਾ ਮੁਕਤ ਕਰ ਦਿੱਤਾ ਪੰਜਾਬ, ਇਹਨੇ ਨਸ਼ਾ ਮੁਕਤ ਨਹੀਂ, ਇਹਨੇ ਨਸ਼ਾ ਯੁਕਤ ਕਰ ਦਿੱਤਾ। ਕਿ ਕਿਹੜੀ ਜੁਗਤ ਦੇ ਨਾਲ ਪੰਜਾਬ 'ਚ ਨਸ਼ਾ ਵੇਚਣਾ, ਇਹ ਭਗਵੰਤ ਮਾਨ ਦੀ ਪੰਜਾਬ ਨੂੰ ਖਤਮ ਕਰਨ ਦੀ ਤੇ ਨੌਜਵਾਨੀ ਨੂੰ ਖਤਮ ਕਰਨ ਦੀ ਉਹਦੀ ਚਾਲ ਹੈ। ਅੱਜ ਬਹੁਤਾ ਇੱਕ ਗੱਲ ਸੁਣ ਲਓ, ਸਭ ਤੋਂ ਪਹਿਲਾਂ ਪ੍ਰਧਾਨ ਜੀ ਨੇ ਬੋਲਣਾ ਤੇ ਉੱਠਣਾ ਕੋਈ ਨਹੀਂ ਚਾਹੀਦਾ। ਮੈਂ ਵੇਖੀ ਜਾਂਦਾ, ਮੈਨੂੰ ਅਖੀਰਲਾ ਬੰਦਾ ਵੀ ਦਿਖ ਜਾਂਦਾ। ਅਖੀਰਲੇ ਪ੍ਰਧਾਨ ਜੀ ਦੇ ਉਹਦੇ ਨਾਲ ਸੰਦੀਪ ਸਿੰਘ ਸੰਧੂ ਬੈਠੇ ਨੇ। ਬਾਜਵਾ ਸਾਹਿਬ, ਇਹਨਾਂ ਦੇ ਤੁਸੀਂ ਨਹੀਂ ਸਿਆ ਜੋ ਡਿਸਪਲਿਨ ਸੰਧੂ ਸਾਹਿਬ ਦੀ ਮੀਟਿੰਗ ਦਾ ਸੀ, ਪੰਜਾਬ ਦੇ ਵਿੱਚ ਕੋਈ ਉਹੋ ਜਿਹਾ ਡਿਸਪਲਿਨ ਨਹੀਂ। ਤੇ ਜੇ ਇਦਾਂ ਕਾਂਗਰਸ ਡਿਸਪਲਿਨ ਚ ਹੋ ਜੇ ਤੇ ਕਾਂਗਰਸ ਮਰਦੀ ਵੀ। ਆ ਸਾਡੀ ਭੈਣ, ਮੈਂ ਰੋਕ ਕੇ ਆਇਆ ਹਾਂ ਘੁੰਮਣਾ ਵਾਲੀ ਸਰਪੰਚ ਨੂੰ, ਬੀਬੀ ਨੂੰ, ਬੀਬੀ ਬਲਵਿੰਦਰ ਕੌਰ ਨੂੰ। ਮੈਂ ਭੈਣ ਜੀ ਤੁਸੀਂ ਨਹੀਂ ਆਉਣਾ, ਬਿਮਾਰ ਨੇ, ਪਰ ਯਾਰ ਇਹਦਾ ਮੈਂ ਕਿੱਥੋਂ ਦੇਣ ਦੇ ਦੂੰ, ਬਿਮਾਰੀ ਦੇ ਵਿੱਚ ਵੀ ਅੱਜ ਸਾਹਮਣੇ ਆ ਕੇ ਬੈਠੀ ਆ ਸਾਡੇ। ਇਹੋ ਜਿਹੇ ਵਰਕਰਾਂ ਦਾ ਪਾੜਾ ਸਾਹਿਬ, ਇਹਨਾਂ ਦਾ ਦੇਣ ਨਹੀਂ ਮੈਂ ਦੇ ਸਕਦਾ। ਇਹਨਾਂ ਦੀ ਕਈਆਂ ਦੀ ਤੀਜੀ ਪੀੜ੍ਹੀ ਨਹੀਂ, ਚੌਥੀ ਪੀੜ੍ਹੀ ਚੱਲ ਪਈ ਆ ਰੰਧਾਵਾ ਸਾਹਿਬ ਤੋਂ ਲੈ ਕੇ ਹੁਣ ਤੱਕ। ਇਹਨਾਂ ਦੀ ਇਹਨਾਂ ਦਾ ਸਾਡਾ ਪਰਿਵਾਰ ਕਦੀ ਵੀ ਤੁਹਾਡਾ ਕਰਜ਼ਾ ਨਹੀਂ ਚੁਕਾ ਸਕਦਾ, ਜੋ ਮਰਜ਼ੀ ਕਰ ਲਓ। ਤੇ ਜੇ ਹੁਣ ਵੀ ਬਾਈ ਇਲੈਕਸ਼ਨ 'ਚ ਜੇ ਗੈਂਗਸਟਰਾਂ ਦੇ ਕਰਕੇ ਜਿੱਤ ਗੈਂਗਸਟਰਾਂ ਦੀ ਆ, ਤੇ ਜਾਂ ਉਹ ਫਿਲਮ ਵਾਲੇ ਸੁੱਚੇ ਲੰਗਾਹ ਦੀ ਜਿੱਤ ਆ ਜਿਨ੍ਹਾਂ ਨੇ ਵੋਟਾਂ ਮੇਰੇ ਬਰਖਲਾਫ ਪਵਾਈਆਂ ਸੀ, ਉਹਦੇ ਕੋਲ ਫੇਰ ਬੋਲੇ ਬੋਲੇ ਸੋਹਣੇ ਹਲਕਿਆਂ ਨੇ ਉਹਦੇ ਕੋਲ ਇੱਕ ਹੋਰ ਕਾਰਾ ਕਰਾਉਣੇ, ਫਿਲਮ ਬਣਾਉਣੀ ਹੈ।
ਹੈ? ਅੱਛਾ, ਮੈਂ ਕਿਹਾ ਕਿਤੇ ਉਹਦੀ ਫੇਰ ਫਿਲਮ ਚਲਾਉਣੀ ਹੈ ਇੱਕ ਨਵੀਂ। ਉਹ ਉਹਦਾ ਕੰਮ ਖਤਮ ਹੋ ਗਿਆ, ਲੋਕੀ ਨਹੀਂ ਪਸੰਦ ਕਰਦੇ। ਪ੍ਰਧਾਨ ਇਹ ਸਾਡੇ ਯੂਥ ਦਾ ਪ੍ਰਧਾਨ ਹੈ ਜੀ ਬਲਾਕ ਦਾ। ਸੋ ਤਗੜੇ ਹੋਵੋ। ਆ ਮੇਰੇ ਕ੍ਰਿਸਚੀਅਨ ਭਰਾ ਬੈਠੇ ਨੇ, ਆ ਮੇਰਾ ਪ੍ਰਧਾਨ ਖਲੋਤਾ ਮੰਦਰ ਕਮੇਟੀ ਦਾ, ਹਰ ਰੋਜ਼ ਇਹਦੀ ਇਨਕੁਆਰੀ ਕਰਾਉਣ ਲੱਗ ਪੈਂਦੇ ਨੇ ਮੰਦਰ ਦੀ। ਇਹ ਮੰਦਰ ਬਣਾਉਣ ਦਿਆ ਤੇ ਉਹ ਇਨਕੁਆਰੀਆਂ ਕਰਾਉਂਦੇ ਨੇ। ਆਪਾਂ ਤਗੜੇ ਹੋਈਏ, ਕਾਂਗਰਸ ਇੱਕ ਜੁੱਟ ਆ। ਇਹ ਤਰਲੇ ਲੈਣ ਲੱਗ ਪਏ ਨੇ। ਆ ਜਿਹਨੂੰ ਆਪਾਂ ਚੁਤਾਲੀ ਹਜ਼ਾਰ ਵੋਟ ਤੇ ਜਿਤਾ ਕੇ ਭੇਜਿਆ ਇੱਥੋਂ, ਜਿਹਨੂੰ ਫਿਰ ਸਾਰੇ ਜ਼ਿਲ੍ਹੇ ਚੋਂ ਹਾਰਦਾ ਹੁੰਦਾ ਸੀ, ਉਦੋਂ ਫਿਰ ਅਠਾਈ ਹਜ਼ਾਰ ਤੇ ਡੇਰਾ ਬਾਬਾ ਨਾਨਕ ਤੋਂ ਜਿਤਾ ਕੇ ਭੇਜਿਆ। ਅੱਜ ਉਹ ਕਹਿੰਦਾ ਕਿ ਦੋਵੇਂ ਪਾਰਟੀਆਂ ਇਕੱਠੀਆਂ ਹੋ ਜਾਓ। ਵਾਹ ਵਾ ਬੇਈਮਾਨਾ, ਕਾਂਗਰਸ ਦਾ ਖਾ ਕੇ ਤੇ ਕਾਂਗਰਸ ਦਾ ਬੁਰਾ ਸੋਚਦਾ। ਇਹਨਾਂ ਦਾ ਹਾਲ ਉਹ ਹੋਣਾ ਜੇ ਜੋ ਪ੍ਰਕਾਸ਼ ਸਿੰਘ ਬਾਦਲ ਦਾ ਹੋਇਆ, ਉਹਨੂੰ ਅਖੀਰਲੇ ਉਮਰੇ ਕਿਸੇ ਨੇ ਵੋਟ ਨਹੀਂ ਪਾਈ। ਪ੍ਰਧਾਨ ਜੀ, ਚੈਲੰਜ ਜਿਹੜਾ ਤੁਸੀਂ ਦੇ ਕੇ ਆਏ ਹੋ ਇਹਨੂੰ, ਇਹਦੇ ਅਬੋਹਰ ਦੇ ਵਿੱਚ ਇਹਦੀਆਂ ਗੋਡੀਆਂ ਦੀਆਂ ਇਹਦੀਆਂ ਘੀਸੀਆਂ ਕਰਾਵਾਂਗੇ। ਇਹਨੇ ਕਾਂਗਰਸ ਮਾਰ ਦਿੱਤੀ ਉੱਥੇ, ਇਹਨੇ ਪੰਜਾਬ ਦੀ ਕਾਂਗਰਸ ਮਾਰ ਦਿੱਤੀ। ਵਿਧਾਨ ਸਭਾ 'ਚ ਆਪਾਂ ਇਕੱਠੇ ਹੁੰਦੇ ਸੀ, ਇਹ ਉੱਠ ਕੇ ਨਾਰਾ ਨਹੀਂ ਸੀ ਪ੍ਰਕਾਸ਼ ਸਿੰਘ ਬਾਦਲ ਦੇ ਅਗੇਂਸਟ ਲਾਉਂਦਾ ਹੁੰਦਾ ਤੇ ਸਾਡੇ ਸੰਘ ਬਹਿ ਜਾਂਦੇ ਹੁੰਦੇ ਸੀ ਬੋਲ ਬੋਲ ਕੇ। ਤੇ ਅੱਜ ਇਹ ਬੇਈਮਾਨ ਸਾਨੂੰ ਕਾਂਗਰਸ ਦੀਆਂ ਗੱਲਾਂ ਸਿਖਾਉਣਗੇ। ਕਾਂਗਰਸ ਸਾਡੀ ਆ, ਸਾਡੀ ਰਹੇਗੀ ਤੇ ਅਸੀਂ ਕਾਂਗਰਸ ਨੂੰ ਨਹੀਂ ਮਰਨ ਦੇਵਾਂਗੇ। ਬੇਸ਼ੱਕ ਅਸੀਂ ਨਾ ਰਹੀਏ, ਪਰ ਸਾਡੀ ਪਾਰਟੀ ਜਿਹੜੀ ਹਮੇਸ਼ਾ ਜੀਂਦੀ ਰਹੇਗੀ। ਤਗੜੇ ਹੋਵੋ। ਡੇਰਾ ਬਾਬਾ ਨਾਨਕ ਦੇ ਵਿੱਚ ਬਾਬੇ ਨਾਨਕ ਨੇ ਹਮੇਸ਼ਾ ਕਿਰਪਾ ਕੀਤੀ ਆ ਤੇ ਬਾਬੇ ਨਾਨਕ ਨੇ ਕਿਰਪਾ ਤੁਸੀਂ ਦੋਵੇਂ ਬੈਠੇ ਤੁਹਾਡੇ ਤੁਹਾਡੇ ਤੇ ਵੀ ਕੀਤੀ। ਅੱਜ ਸੰਗਰਾਂਦ ਵਾਲੇ ਦਿਨ ਆਏ ਹੋ, ਅੱਜ ਬਾਬੇ ਨੇ ਆਸ਼ੀਰਵਾਦ ਦੇ ਦਿੱਤੀ ਸਾਨੂੰ ਸਾਰਿਆਂ ਨੂੰ ਕਿ ਕਾਂਗਰਸ ਸਾਂਭੋ। ਜਿਹੜੇ ਕਾਂਗਰਸ ਨੂੰ ਮਜ਼ਬੂਤ ਕਰਨੇ ਚਾਹੁੰਦੇ ਚਾਹੁੰਦੇ ਨੇ ਉਹ ਵਰਕਰੋ, ਉਹਨਾਂ ਦੀ ਪਛਾਣ ਕਰ ਲਓ, ਉਹਨਾਂ ਦੀਆਂ ਘੀਸੀਆਂ ਕਰਾਈਏ ਤੇ ਦੌੜ ਲਵਾਈਏ, ਫੇਰ ਬਚੇਗੀ ਕਾਂਗਰਸ। ਸੋ ਮੈਂ ਹੁਣ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੂੰ ਬੇਨਤੀ ਕਰਦਾ ਕਿ ਇਹਨਾਂ ਦਾ ਆਪਣਾ ਹੀ ਜ਼ਿਲ੍ਹਾ ਤੇ ਆਪਣੇ ਸਾਡੇ ਸਾਡੇ ਐਮਪੀ ਵੀ ਰਹੇ ਨੇ, ਇਹ ਹੁਣ ਆਣ ਕੇ ਸੰਬੋਧਨ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ।